ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਜੋ ਅੱਜ ਮਸਲਾ ਚੱਲ ਰਿਹਾ ਨਾ ਹੁਣ ਤਿੰਨ ਤਰੀਕ ਤੱਕ ਦਾ, ਲੁਧਿਆਣੇ ਬੁੱਢੇ ਦਰਿਆ ਦੇ ਵਿੱਚ ਇਹਨਾਂ ਨੇ ਬੋਰ ਕਰਕੇ ਫੈਕਟਰੀ ਵਾਲਿਆਂ ਨੇ ਪਾਣੀ ਪਾਇਆ ਸਾਧ ਸੰਗਤ ਧਰਤੀ ਦੇ ਵਿੱਚ, ਜਿਹੜਾ ਕੋਈ ਪਾਣੀ ਇਹੋ ਜਿਹਾ ਜ਼ਹਿਰੀਲਾ, ਹੁਣ ਜਿੱਥੋਂ ਜਿੱਥੋਂ ਉਹ ਸਾਧ ਸੰਗਤ ਬੱਚੇ, ਬਜ਼ੁਰਗ, ਭੈਣਾਂ, ਮਾਈਆਂ, ਵੀਰ ਪੀਣਗੇ ਪਾਣੀ, ਉਹਦਾ ਬੜਾ ਵੱਡਾ ਅਸਰ ਪਵੇਗਾ ਪਰਿਵਾਰਾਂ ਦੇ ਉੱਪਰ। ਪੈਣਾ ਉਹ ਸਾਰੇ ਹੀ ਆ, ਕਿਉਂਕਿ ਜਿੰਨੇ ਵੀ ਕਣ ਉਹ ਕੈਮੀਕਲ ਦੇ ਸਾਰੇ ਪਾਣੀ ਦੇ ਵਿੱਚ ਰਲ ਮਿਲ ਜਾਣੇ ਆ। ਯਾਰ ਇਹੋ ਜਿਹੀਆਂ ਫੈਕਟਰੀਆਂ ਲੱਗ ਰਹੀਆਂ ਜਿਹੜੀਆਂ ਕਿ ਪੰਜਾਬ ਨੂੰ ਬਰਬਾਦ ਕਰਨ ਲੱਗੀਆਂ ਪਈਆਂ ਯਾਰ। ਹੁਣ ਉਹਨਾਂ ਦਾ ਅਸਰ ਆਪਣੇ ਪਰਿਵਾਰਾਂ 'ਤੇ ਪੈਣਾ, ਲੁਧਿਆਣੇ ਏਰੀਏ ਨੂੰ ਤਾਂ ਸਾਰੇ ਨੂੰ ਹੀ ਪੈਣਾ ਅਤੇ ਬਾਕੀ ਜਿੱਥੋਂ ਜਿੱਥੋਂ ਦੇ ਪਿੱਛੇ ਨੂੰ ਜਾ ਰਿਹਾ ਪਿੰਡ ਸਾਰਿਆਂ 'ਤੇ ਪੈਣੇ ਆ ਉਹ। ਹੁਣ ਉੱਥੇ ਤਿੰਨ ਤਰੀਕ ਨੂੰ ਬਹੁਤ ਵੱਡਾ ਇਕੱਠ ਹੈ, ਉਹ ਪਾਣੀ ਰੋਕਣਾ ਸਾਧ ਸੰਗਤ। ਉਹ ਆਪਣਾ ਇਕੱਲਾ ਲੱਖੇ ਸਿਧਾਣੇ ਦਾ ਜਾਂ ਕਿਸੇ ਹੋਰ ਮੇਰੇ ਵੀਰ ਦਾ ਮਸਲਾ ਨਹੀਂ ਹੈ, ਉਹ ਉਹ ਮਸਲਾ ਹੈਗਾ ਆਪਣੇ ਸਾਰੇ ਪੰਜਾਬ ਦਾ, ਕਿਉਂਕਿ ਆਪਣੀ ਅਣਖ ਨੂੰ ਬਿੰਦੇ ਬਿੰਦੇ ਇਹ ਵਿਗਾੜ ਰਹੇ ਆ, ਬਿੰਦੇ ਬਿੰਦੇ। ਬਾਹਲਾ ਵੱਡਾ ਘੇਰਾ ਪੈ ਗਿਆ ਪੰਜਾਬ ਨੂੰ, ਬਾਹਲਾ ਵੱਡਾ ਘੇਰਾ ਪੈ ਗਿਆ। ਇਹ ਨਾ ਸੋਚੋ ਵੀ ਹੁਣ ਇੱਥੇ ਇਕੱਠ ਹੋ ਕੇ ਅਤੇ ਫੈਕਟਰੀ ਦਾ ਰੌਲਾ, ਇਹਦੇ ਵਿੱਚ ਇੱਕ ਕਾਰਨਾਮਾ ਕੋਈ ਹੋਰ ਵੀ ਵੱਡਾ ਹੋਣ ਵਾਲਾ। ਇਹ ਆਪਾਂ ਨੂੰ ਪੰਜਾਬ ਨੂੰ ਰੋਲਦੇ ਆ, ਆਪਾਂ ਇੱਧਰ ਇਹਦੇ ਵੱਲ ਰੁਲ ਜਾਣਾ ਵਾ ਫੈਕਟਰੀ ਵੱਲ, ਅਤੇ ਉੱਧਰ ਕੋਈ ਨਾ ਕੋਈ ਇਹਨਾਂ ਨੇ ਕਾਰਾ ਹੋਰ ਕਰ ਦੇਣਾ। ਜਦੋਂ ਆਪਾਂ ਨੂੰ ਇਸ ਤਰ੍ਹਾਂ ਭਰਮਾਉਂਦੇ ਆ ਨਾ, ਆਪਣਾ ਜਿਹੜਾ ਇਕੱਠ ਆ ਹਜੂਮ, ਆਪਾਂ ਸਾਰਾ ਇੱਕ ਪਾਸੇ ਨੂੰ ਹੋ ਜਾਂਦੇ ਹਾਂ ਅਤੇ ਦੂਸਰੇ ਸਾਰੇ ਇੱਕ ਪਾਸੇ ਨੂੰ ਹੋ ਜਾਓ, ਉਹ ਫਿਰ ਜਿਹੜੀ ਗੌਰਮੈਂਟ ਆ ਉਹਨਾਂ ਨੇ ਦੂਜੇ ਪਾਸੇ ਕਾਰਾ ਕੋਈ ਕਰ ਦੇਣਾ। ਫਿਰ ਪਤਾ ਲੱਗਦਾ ਆਪਾਂ ਨੂੰ ਬਾਅਦ ਦੇ ਵਿੱਚ ਵੀ ਯਾਰ ਆਪਾਂ ਤਾਂ ਇੱਧਰ ਰੁਲ ਗਏ ਸੀ, ਇੱਧਰ ਕਰਤਾ ਕੰਮ। ਇਹ ਗੌਰਮੈਂਟ ਆ ਜਿਹੜੀ ਆਪਣੀ ਸੁਰਤ ਹੀ ਭੁਲਾਉਂਦੀ ਆ, ਇਹ ਜਿਹੜੀ ਆਪਣੀ ਸੁਰਤ ਆ ਨਾ ਇਹਨੂੰ ਦੂਜੇ ਪਾਸੇ ਲਾ ਦਿੰਦੀ ਆ, ਜਿੱਧਰ ਇਹਨਾਂ ਨੇ ਕਾਰਵਾਈ ਕਰਨੀ ਹੁੰਦੀ ਆ ਉੱਧਰ ਘੁਮਾ ਕੇ ਦੂਜੇ ਏਰੀਏ 'ਚ ਕਰ ਦਿੰਦੀ ਆ। ਇਹ ਨਾ ਸਾਧ ਸੰਗਤ ਸਾਰੇ ਇਕੱਠੇ ਹੋਵੋ, ਤਿੰਨ ਤਰੀਕ ਨੂੰ ਇਕੱਠੇ ਹੋ ਕੇ ਆਪਾਂ ਨੂੰ ਰੋਕੀਏ। ਹੁਣ ਉਹਨਾਂ ਨੇ ਇੱਕ ਲਲਕਾਰ ਪਾਈ ਆ, ਕਹਿੰਦੇ ਅਸੀਂ ਇੱਕ ਲੱਖ ਭਈਆ ਮੂਹਰੇ ਤਿਆਰ ਕਰਾਂਗੇ ਪੰਜਾਬੀਆਂ ਦੇ, ਅਣਖ ਨੂੰ ਵਿਗਾੜਦੇ ਆ। ਦੇਖ ਲਓ ਤੁਸੀਂ, ਜਿਹੜੀ ਕੌਮ ਸਵਾ ਲੱਖ ਦੇ ਨਾਲ ਲੜੀ ਆ ਯਾਰ, ਇੱਕ ਲੜਿਆ ਸਵਾ ਲੱਖ ਦੇ ਨਾਲ, ਉਹ ਕੌਮ ਕਿੱਥੇ ਦਬ ਜੂ? ਤੁਸੀਂ ਸ ਇੱਕ ਲੱਖ ਭਈਏ ਦੀ ਗੱਲ ਕਰਦੇ, ਤੁਸੀਂ ਦਸ ਲੱਖ ਭਈਆ ਲੈ ਆਇਓ ਯਾਰ। ਔਰੰਗਜ਼ੇਬ ਲੈ ਕੇ ਹੀ ਆਇਆ ਸੀ ਨਾ ਪੰਜਾਬ ਦੀ ਧਰਤੀ 'ਤੇ। ਇਤਿਹਾਸ ਬਣਦੇ ਹੁੰਦੇ ਆ ਸਾਧ, ਬਣਾਉਣੇ ਪੈਂਦੇ ਆ ਇਤਿਹਾਸ।
ਇਹ ਬਣਨਗੇ ਹੁਣ ਪੰਜਾਬੀਆਂ ਦੇ ਇਤਿਹਾਸ ਬਣਨੇ ਆ। ਇੱਕ ਬਹੁਤ ਵੱਡਾ ਪੇਪਰ ਪੈ ਗਿਆ ਪੰਜਾਬੀਆਂ ਨੂੰ। ਆਪਣਾ ਹੁਣ ਕੋਈ ਆਗੂ ਤਾਂ ਬੋਲ ਨਹੀਂ ਰਿਹਾ, ਨਾ ਆਪਣੇ ਅਕਾਲ ਤਖਤ ਦੇ ਜਥੇਦਾਰ ਬੋਲ ਰਹੇ ਆ, ਨਾ ਆਪਣਾ ਜਿਹੜਾ ਕੋਈ ਸਿੱਖ ਕੌਮ ਦਾ ਕੋਈ ਆਪਦੇ ਆਪ ਨੂੰ ਵੱਡੇ ਚੋਲਿਆਂ ਵਾਲੇ ਆ ਜਿਹੜੇ ਭਾਈ ਅਸੀਂ ਆਏ ਆ ਅਸੀਂ ਆਏ ਆ ਲਲਕਾਰੇ ਮਾਰਦੇ ਹੁੰਦੇ, ਨਾ ਕੋਈ ਉਹ ਬੋਲ ਰਿਹਾ। ਪਬਲਿਕ ਆਪਣੀ ਬੋਲ ਰਹੀ ਆ। ਕੋਈ ਅਣਖ ਨੂੰ ਵੰਗਾਰ ਰਿਹਾ, ਕੋਈ ਕਾਸੇ ਨੂੰ। ਯਾਰ ਕਿਸੇ ਨੂੰ ਅਣਖ ਨੂੰ ਵੰਗਾਰਨ ਦੀ ਲੋੜ ਨਹੀਂ, ਪੰਜਾਬੀਆਂ ਦੇ ਵਿੱਚ ਅਣਖ ਹਜੇ ਹੈਗੀ ਆ। ਬੇਫਿਕਰੋ, ਇੰਨਾ ਨਾ ਬੰਦੇ ਬੋਲਿਆ ਕਰੋ ਮੇਰੇ ਵੀਰ, ਬੋਲੀ ਜਾਂਦੇ ਆ ਤੁਹਾਡੀ ਅਣਖ ਮਰ ਗਈ, ਤੁਸੀਂ ਖੁਸਰੇ ਬਣ ਗਏ, ਤੁਸੀਂ ਫਲਾਨਾ ਬਣ ਗਏ। ਯਾਰ ਐਡੇ ਤਾਨੇ ਨਾ ਮਾਰਿਆ ਕਰੋ, ਥੋੜ੍ਹਾ ਜਿਹਾ ਜ਼ਬਾਨ ਨੂੰ ਲਗਾਮ ਰੱਖ ਕੇ ਵੀ ਰੱਖਿਆ ਕਰੋ। ਜੇ ਆਪਾਂ ਇਕੱਠ ਕਰਨਾ, ਆਪਣੇ ਪੰਜਾਬੀ ਵੀਰ, ਆਪਣੇ ਨੌਜਵਾਨ ਆ, ਆਪਣੇ ਵੀਰ ਆਪਣੇ ਜਿਨ੍ਹਾਂ ਨੇ ਇਕੱਠੇ ਹੋਣਾ, ਉਹਨਾਂ ਦੀ ਐਡੀ ਨਾ ਜ਼ਮੀਰ ਨੂੰ ਮਾਰਿਆ ਕਰੋ। ਉਹਨਾਂ ਨੇ ਹੋ ਹੀ ਜਾਣਾ ਇਕੱਠੇ, ਕੋਈ ਗੱਲ ਨਹੀਂ, ਬੇਫਿਕਰ ਰਹੋ ਤੁਸੀਂ। ਤਿੰਨ ਤਰੀਕ ਆਉਣ ਦਿਓ ਤਾਂ ਸਹੀ, ਦੇਖਿਓ ਕੀ ਬਣਦਾ ਉੱਥੇ। ਬੇਫਿਕਰ ਹੋ ਜੋ ਤੁਸੀਂ, ਬਥੇਰੀ ਦੁਨੀਆ ਹੋਊ ਆਊਗੀ, ਇਕੱਠ ਹੋਊਗਾ। ਨਾ ਐਡੇ ਲਲਕਾਰੇ ਮਾਰਿਆ ਕਰੋ, ਤੁਸੀਂ ਖੁਸਰੇ ਬਣ ਗਏ, ਤੁਸੀਂ ਫਲਾਨੇ ਬਣ ਗਏ। ਉਹ ਜਿਹੜਾ ਸਮਾਂ ਸੀ ਮਹਾਰਾਜਾ ਰਣਜੀਤ ਸਿੰਘ ਹੋਣਾਂ ਦਾ, ਉਹ ਸਮਾਂ ਉਹੀ ਸੀ। ਅੱਜ ਜੇ ਇੱਕ ਬੰਦੇ ਨੂੰ ਮੂਹਰੇ ਲਾਉਂਦੇ ਆ, ਦਸ ਉਹਦੇ ਪਿੱਛੇ ਹਟ ਜਾਂਦੇ ਆ। ਪਹਿਲਾਂ ਉਹਨੂੰ ਮੂਹਰੇ ਲਾ ਲੈਂਦੇ ਆ, ਬਾਅਦ 'ਚ ਚੱਕ ਲੈਂਦੇ ਆ ਪੈਰ। ਕੀ ਹਾਲ ਹੁੰਦਾ ਆਪਣੇ ਪੰਜਾਬ ਦਾ ਯਾਰ। ਆਪਾਂ ਕਿੱਥੇ ਕਿੱਥੇ ਚਾਰ ਚੁਫੇਰੇ ਤਾਂ ਆਪਾਂ ਨੂੰ ਘੇਰੀ ਬੈਠੀ ਆ ਗੌਰਮੈਂਟ, ਸੈਂਟਰ ਗੌਰਮੈਂਟ। ਕਿੱਧਰ ਕਿੱਧਰ ਆਪਾਂ ਹੋਵਾਂਗੇ ਯਾਰ। ਉੱਧਰੋਂ ਝੋਨਾ ਰੋਲਤਾ, ਰੇਹ ਨਹੀਂ ਮਿਲਿਆ, ਉੱਧਰੋਂ ਫੈਕਟਰੀ 'ਚ ਪਾਣੀ ਪਾਈ ਜਾਂਦੇ ਆ ਥੱਲੇ ਜ਼ਹਿਰੀਲਾ, ਉੱਧਰ ਇਹਨਾਂ ਨੇ ਹੋਰ ਕਾਰਨਾਮੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਯਾਰ, ਉੱਧਰ ਬੰਦੀ ਸਿੰਘ ਨਹੀਂ ਆਪਣੇ ਛੱਡਦੇ, ਕੋਈ ਐਨ ਐਸ ਏ ਨਹੀਂ ਕਿਸੇ 'ਤੇ ਲੱਗਦੀ ਆ। ਦੇਖ ਲਓ ਹੁਣ ਹੁਣ ਲਾਓ ਤਾਂ ਅਸੀਂ ਉਹ ਫੈਕਟਰੀ ਵਾਲਿਆਂ ਦੇ ਜਿਹੜੇ ਭਈਏ ਨੂੰ ਖੜ੍ਹੇ ਹੁੰਦੇ ਆ ਮੂਹਰੇ, ਐਨ ਐਸ ਏ ਲਾ ਕੇ ਉਹਨੂੰ ਤੋਰੋ ਡਿਬਰੂਗੜ੍ਹ। ਯਾਰ ਸਿੱਖਾਂ 'ਤੇ ਲਾਉਣ ਜੋਗੇ ਆ ਤੁਸੀਂ। ਸਿੱਖੋ, ਥੋੜ੍ਹਾ ਜਿਹਾ ਸੋਚਿਆ ਕਰੋ, ਇੰਨੇ ਹੈਵੀ ਨਾ ਹੋਇਆ ਕਰੋ। ਕੋਈ ਨਹੀਂ, ਇਹ ਸਾਰਾ ਕੁਛ ਹੀ ਹੋ ਜਾਣਾ ਸੈੱਟ। ਗੁਰੂ ਨਾਨਕ ਬੈਠਾ ਉੱਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੈਠੇ ਆ, ਉਹਨਾਂ ਦੀ ਕੌਮ ਆ ਇਹ, ਉਹਨੇ ਆਪ ਹੀ ਵਿੱਚੋਂ ਸੂਰਮਾ ਕੱਢ ਲੈਣਾ। ਆ ਸੂਰੀ ਬੋਲਦਾ ਹੁੰਦਾ ਸੀ ਕਿ ਨਹੀਂ, ਮੈਂ ਤੁਹਾਡੀਆਂ ਧੀਆਂ ਭੈਣਾਂ ਨਾਲ ਐਂ ਕਰ ਦਿਆਂਗੇ, ਸਿੱਖਾਂ ਦੀ ਨਾ ਐਂ ਕਰੇ, ਦੋ ਪਰਸੈਂਟ ਦੋ ਪਰਸੈਂਟ ਕਰਦਾ ਹੁੰਦਾ ਸੀ, ਉਹ ਰੱਖਤਾ ਚੋਪੜ ਕੇ। ਅਣਖ ਵੰਗਾਰ ਹੈਗੀ ਆ ਪੰਜਾਬੀਆਂ 'ਚ, ਐਵੇਂ ਐਡੇ ਤਾਨੇ ਨਾ ਮਾਰਿਆ ਕਰੋ। ਆ ਬਾਈ ਇੱਕ ਬਹੁਤ ਵੱਡੇ ਵੱਡੇ ਤਾਨੇ ਮਾਰਦੇ, ਖੁਸਰੇ ਬਣ ਗਏ ਤੁਸੀਂ, ਜਨਾਨੇ ਬਣ ਗਏ ਤੁਸੀਂ, ਉਹ ਮਰਨ ਮਰਦ ਬਣ ਗਏ ਤੁਸੀਂ। ਉਹ ਯਾਰ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਜੀ? ਆਪਾਂ ਇਕੱਠੇ ਕਰਨੇ ਆ, ਆਪਣੇ ਕੋਲ ਬੋਲੀਆਂ ਹੋਰ ਬਹੁਤ ਆ, ਬਹੁਤ ਬੋਲੀਆਂ, ਮਿੱਠੇ ਪਿਆਰ ਵਾਲੀਆਂ ਬੋਲੀਆਂ ਬਹੁਤ ਆ। ਜੇ ਸਿੰਘਾਂ ਨੂੰ ਇਕੱਠੇ ਕਰਨਾ ਯਾਰ, ਉਹਨਾਂ ਦੀ ਸੂਰਮਗਤੀ 'ਤੇ ਲਾਓ। ਜਿਵੇਂ ਗੀਤ ਲੜਾਈਆਂ ਚੱਲਦੀਆਂ ਹੁੰਦੀਆਂ ਨੇ, ਢਾਡੀਆਂ ਦੀਆਂ ਵਾਰਾਂ ਲੱਗਦੀਆਂ ਹੁੰਦੀਆਂ, ਢਾਡੀਆਂ ਦੀਆਂ ਵਾਰਾਂ ਲਾ ਦਿਓ ਉੱਤੇ ਮੋਬਾਈਲਾਂ 'ਤੇ, ਨਾਲੇ ਤਿੰਨ ਤਰੀਕ ਦਾ ਅਲਟੀਮੇਟਮ ਦੇਵੋ, ਨਾ ਵਾਰ ਲਾਓ। ਇਸ ਤਰ੍ਹਾਂ ਇਕੱਠੇ ਕਰੋ ਪੰਜਾਬੀਆਂ ਨੂੰ। ਇਹ ਨਾ ਵੀ ਤੁਸੀਂ ਖੁਸਰੇ, ਤੁਸੀਂ ਜਨਾਨੇ ਬਣ ਗਏ, ਤੁਸੀਂ ਨਮਰਦ ਬਣ ਗਏ। ਇਹ ਕਿਹਨੂੰ ਤਾਨੇ ਦਿੰਦੇ ਆ ਯਾਰ ਪੰਜਾਬੀਆਂ ਨੂੰ?
ਆਪਣੇ ਇਹੋ ਜਿਹੇ ਪੰਜਾਬੀ ਨਹੀਂ ਹੈ ਜੇ ਤੁਸੀਂ ਕਹੋ ਵੀ ਨਾ ਇਕੱਠੇ ਹੋਣਗੇ, ਹੋਣਗੇ ਜ਼ਰੂਰ। ਸਾਥ ਦੇਵਾਂਗੇ ਲੱਖੇ ਸਿਧਾਣੇ ਦਾ ਪੂਰਾ ਫੁੱਲ ਕਹਿ ਕੇ ਅਸੀਂ ਵੀ ਜਾਵਾਂਗੇ। ਜਾਣਾ ਤਿੰਨ ਤਰੀਕ ਨੂੰ ਉੱਥੇ, ਚਲੋ ਦੇਖੋ ਜੋ ਮਹਾਰਾਜ ਕਰੇ ਕਰਾਵੇ ਆਪੇ ਆਪ, ਮਾਨਸ ਦੇ ਕੇ ਕੁਛ ਨਹੀਂ ਹੱਥ। ਅਤੇ ਪਹਿਲਾਂ ਤਾਂ ਆਪਣੇ ਯਾਰ ਵੱਡੇ ਵੱਡੇ ਜਥੇਦਾਰਾਂ ਦੀ ਖਾਤਰ ਕੋਈ ਕੌਮ ਦਾ ਹੈ ਜਥੇਦਾਰ ਜਿਹੜਾ ਕੋਈ ਅਲਟੀਮੇਟਮ ਦੇਵੇ ਵੀ ਚਲੋ ਮੈਂ ਮੂਹਰੇ ਲੱਗਦਾ ਅਤੇ ਆਓ ਚੱਲ ਗਏ। ਜਿਵੇਂ ਭਿੰਡਰਾਂ ਵਾਲੇ ਸੰਤ ਕਚੀਸ ਵੱਢਦੇ ਨਾ, ਸਿੱਖ ਕੌਮ ਦੀ ਹੈ ਨਹੀਂ ਕੋਈ ਆਪਣੀ ਕਚੀਸ ਵੱਟਣ ਵਾਲਾ ਕੋਈ ਵੀ ਉਹਨੂੰ ਪਤਾ ਲੱਗ ਜੇ ਸਾਡੀ ਸਿੱਖ ਕੌਮ 'ਤੇ ਆਹ ਭਾਣੇ ਵਾਪਰ ਰਹੇ ਆ ਅਤੇ ਉਹਦਾ ਹਿਰਦਾ ਕੰਬੂਗਾ। ਨਹੀਂ, ਕਿਸੇ ਦਾ ਨਹੀਂ ਕੰਬਦਾ। ਇਹ ਤਾਂ ਵੱਡੇ ਵੱਡੇ ਅਫਸਰਾਂ ਦੇ, ਕੋਈ ਵੜਿੰਗ ਰਾਜੇ ਵੜਿੰਗ ਦਾ ਬਣਿਆ ਬੈਠਾ, ਕੋਈ ਬਿੱਟੂ ਦਾ ਬਣਿਆ ਬੈਠਾ, ਰਣਜੀਤ ਬਿੱਟੂ ਦਾ, ਕੋਈ ਭਗਵੰਤ ਮਾਨ ਦਾ ਬਣਿਆ ਬੈਠਾ, ਕੋਈ ਬਾਦਲ ਦਾ। ਇਹ ਤਾਂ ਲੋਕ ਇਸ ਤਰ੍ਹਾਂ ਫਟ ਗਏ ਯਾਰ ਆਪਣੇ। ਜਿਹੜੇ ਤਕੜੇ ਵੱਡੇ ਵੱਡੇ ਚੋਲਿਆਂ ਵਾਲੇ ਆ ਨਾ, ਜਿਹੜੇ ਤਕੜੇ ਆ, ਉਹ ਇਹਨਾਂ ਕੰਮਾਂ 'ਚ ਹੀ ਫਸੇ ਵੇ ਆ। ਚੌਧਰ 'ਚ ਉਹ ਮੈਨੂੰ ਮਿਲ ਜੇ, ਉਹ ਕਹਿੰਦਾ ਮੈਨੂੰ ਮਿਲ ਜੇ, ਹੌੜ ਲੱਗੀ ਆ, ਰੁਪਈਆ ਇਕੱਠਾ ਕਰ ਲਈਏ ਬਸ। ਇੱਧਰ ਜਿਹੜਾ ਹੁਣ ਆਹ ਤਿੰਨ ਤਰੀਕ ਦਾ ਇਕੱਠ ਆ, ਕੋਈ ਨਹੀਂ, ਬਹੁਤ ਕੁਛ ਹੋ ਜਾਣਾ, ਬਹੁਤ ਇਕੱਠ ਜਾ ਵੜਨਾ ਲੋਕਾਂ ਨੇ। ਉਹ ਇੱਕ ਲੱਖ ਰੁਪਈਆ ਛੱਡ ਕੇ ਦੋ ਲੱਖ ਲਿਆਉਣ। ਹੈਗੇ ਆ ਸੂਰਮੇ ਆਪਣੇ ਵਿੱਚ, ਪਤਾ ਉਦੋਂ ਹੀ ਲੱਗਣਾ ਜਦੋਂ ਤਾੜ ਤਾੜ ਹੋਣ ਲੱਗ ਗਈ। ਇੰਨੇ ਨਹੀਂ ਡਾਂਗਾਂ, ਸੋਟੀਆਂ, ਕਿਰਪਾਨਾਂ ਸਾਰੀਆਂ ਸਿੰਘਾਂ ਕੋਲੇ। ਜਿਹੜਾ ਡੰਡਾ ਰੱਖਦੇ ਨਾ ਝੰਡੇ ਵਾਲਾ, ਪੂਰਾ ਤਕੜਾ ਡਾਂਗ ਰੱਖਿਆ ਕਰੋ ਪੂਰੀ ਵਧੀਆ, ਜਿਹਦੇ ਵਿੱਚ ਝੰਡਾ ਪਾਇਆ ਹੋਵੇ। ਜੇ ਉਹ ਤੋਂ ਕੰਮ ਲੈਣਾ ਦੂਜੇ ਪਾਸੋਂ ਫੜ ਕੇ ਲਵੋ, ਐਵੇਂ ਸੋਟੀਆਂ ਜਿਹੀਆਂ ਪਾ ਕੇ ਨਾ ਝੰਡਿਆਂ 'ਚ ਤੁਰ ਪਿਆ ਕਰੋ। ਝੰਡੇ ਦੇ ਵਿੱਚ ਜੇ ਪਾਉਣਾ, ਡਾਂਗ ਪੂਰੀ ਨਰੋਈ ਰੱਖਿਆ ਕਰੋ, ਚਾਰ ਪੰਜ ਕੁ ਫੁੱਟ ਦੀ, ਜਿਹੜੀ ਨੇੜੇ ਨੇੜੇ ਮੁੜੇ, ਲੰਮੀ ਵੀ ਨਾ ਹੋਵੇ, ਉਹ ਵੀ ਚਾਰ ਕੁ ਫੁੱਟ ਦੀ ਵਾ, ਚਾਰ ਪੰਜ ਫੁੱਟ ਦੀ। ਆਖਣੀ ਕਿੱਥੇ ਧਰਨਾ ਸੀ ਆਪਣਾ, ਸ਼ਰਾਬ ਦੀ ਫੈਕਟਰੀ ਮੂਹਰੇ ਸੀਗਾ ਨਾ ਧਰਨਾ, ਇੱਕ ਸਿੰਘ ਨੇ ਕਿੰਨੇ ਕੁੱਟਤੇ ਸੀ ਪੁਲਿਸ ਪੁਲਿਸ ਵਾਲੀ, ਉਹ ਸਿੱਟੀਆਂ ਡਾਂਗਾਂ, ਮੈਨੂੰ ਅੱਠ ਦਸ ਇੱਕ ਬੰਦੇ ਨੇ ਕੁੱਟਤੇ ਸੀ, ਇੱਧਰੋਂ ਉੱਧਰ, ਉੱਧਰੋਂ ਇੱਧਰ, ਉੱਧਰੋਂ ਉੱਧਰ ਨੇ। ਮੈਨੂੰ ਮੈਂ ਤਾਂ ਵੀ ਦੋ ਕੁ ਮਿੰਟਾਂ ਦੇ ਵਿੱਚ ਵਿੱਚ ਐਨ ਭਜਾ ਤੇ, ਇੱਕ ਪੁਲਿਸ ਵਾਲਾ ਨਹੀਂ ਖੜ੍ਹਾ ਸੀ। ਇਹੋ ਜਿਹੇ ਸਿੰਘ ਹੈਗੇ ਆ ਹਲੇ ਬਹੁਤ ਵਿੱਚ, ਪੂਰਾ ਨਰੋਆ ਬਾਈ ਸੀ ਉਹ, ਨਹੀਂ ਉਮਰ ਵੀ ਉਹਦੀ ਹੋ ਸਕਦਾ ਚਾ ਪੰਜਾਹ ਸਾਲ ਦੇ ਨੇੜੇ ਹੋਵੇ। ਐਡੇ ਵੱਡੇ ਨਾ ਮੇਰੇ ਵੀਰ ਤਾਨੇ ਮਾਰਿਆ ਕਰੋ ਤੇ ਵੇਖੋ ਤੁਸੀਂ ਕਿੰਨੇ ਯਾਰ ਬੋਲੀ ਜਾਂਦੇ ਆ, ਖੁਸਰੇ ਹੋ ਗਏ ਉਹ ਪੰਜਾਬੀ ਹੋ ਤੁਸੀਂ, ਉਹ ਤੁਸੀਂ ਨਮਰਦ ਹੋ ਗਏ ਉਹ ਪੰਜਾਬੀ ਹੋ, ਤੁਹਾਡੇ 'ਚੋਂ ਗੁਰੂ ਗੋਬਿੰਦ ਸਿੰਘ ਦਾ ਖੂਨ ਮੁੱਕ ਗਿਆ। ਉਹ ਨਹੀਂ ਮੁੱਕਿਆ ਹਲੇ, ਬਹੁਤ ਕੁਛ ਸਿੰਘਾਂ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਹਲੇ ਹੈਗੇ ਆ। ਜਿੱਦੇ ਨਾ ਹੋਏ ਨਾ ਤੇ ਉਹਦੇ ਪੰਜਾਬ ਨੇ ਬਰਬਾਦ ਹੋ ਜਾਣਾ। ਹਲੇ ਵਿੱਚ ਹੈਗੇ, ਹਲੇ ਵੀ ਤਾਂ ਖੁਆਰ ਹੋਏ ਵੇ ਆ। ਜਿਹੜੇ ਖੁਆਰ ਹੋਏ ਆ ਨਾ, ਉਹਨਾਂ ਨੇ ਮਿਲਣਾ, ਐ ਮਿਲਣਾ, ਹੌਲੀ ਹੌਲੀ ਮਿਲਣਾ, ਫੇਰ ਪਤਾ ਲੱਗਣਾ ਵੀ ਪੰਜਾਬ ਤੱਕ ਗਿਆ, ਫੇਰ ਇਕੱਠੇ ਹੋਣਗੇ, ਫੇਰ ਇਕੱਠੇ ਹੋ ਕੇ ਫੇਰ ਕਾਰਵਾਈ ਕਰਨਗੇ। ਮਹਾਰਾਜ ਨੇ ਕਹਿਣਾ ਉਹਦੇ ਵਿੱਚ ਉਹਦੇ ਖੁਆਰ ਹੋਏ ਸੋ ਮਿਲਣਗੇ, ਬਚੇ ਸਰਨ ਜੋ ਹੋਏ। ਇਹ ਜਿਹੜੇ ਸਰਨ 'ਚ ਇਕੱਠੇ ਹੋ ਗਏ ਨਾ ਨਿਸ਼ਾਨ ਸਾਹਿਬ ਦੇ ਥੱਲੇ, ਫੇਰ ਬਚਣਾ। ਉਦੋਂ ਪਹਿਲਾਂ ਆਈਂ ਹੋਣੀਆਂ, ਬੜੀਆਂ ਕੰਪਨੀਆਂ ਬਣਨੀਆਂ ਹਲੇ ਆਪਣੀਆਂ ਸਿੱਖਾਂ ਦੀਆਂ ਵੀ।
ਸਾਰੇ ਅੱਡੋ ਅੱਡੀ ਆਪੋ ਆਪਣੀ ਡੁਗ ਡੁਗੀ ਵਜਾ ਰਹੇ ਆ। ਕੋਈ ਨਹੀਂ, ਨਿਹੰਗ ਸਿੰਘ ਆਪਦੀ ਵਜਾ ਰਹੇ ਆ, ਆਪਣੇ ਆਪ ਦੇ ਵਜਾ ਰਹੇ ਆ। ਅੰਮ੍ਰਿਤਪਾਲ ਇਹਨਾਂ ਗੱਲਾਂ ਨੂੰ ਹੀ ਕਹਿੰਦਾ ਹੁੰਦਾ ਸੀ, ਬਚ ਜੋ ਓਏ, ਬਚ ਜੋ ਓਏ, ਬਚ ਜੋ। ਅਤੇ ਉਦੋਂ ਜਿੰਨਾ ਚਿਰ ਉਹਨੂੰ ਫੜਾ ਕੇ ਅੰਦਰ ਨਹੀਂ ਨਾ ਕਰਾਇਆ, ਅਤੇ ਉਨਾ ਚਿਰ ਆਪਣੇ ਆਗੂ ਟਿਕੇ ਨਹੀਂ। ਮੂਹਰੇ ਆਪਣੇ ਜਿੰਨੇ ਐਮ ਐਲ ਏ ਸੀ, ਜਿੰਨੇ ਆਪਣੇ ਮੰਤਰੀ ਸੀ, ਸਭ ਫੜਾਉਣ 'ਤੇ ਲੱਗੇ ਵੇ ਸੀ। ਸੈਂਟਰ ਕੋਲੇ ਬਾਰ ਬਾਰ ਫਰਿਆਦਾਂ, ਆਪਣੇ ਭਗਵੰਤ ਮਾਨ ਕੋਲੇ ਬਾਰ ਬਾਰ ਫਰਿਆਦਾਂ, ਤੇ ਤੂੰ ਕਰ ਸਕਦਾ, ਤੂੰ ਕਰਦਾ ਕਰਕੇ ਤੇ ਉਹ ਅੰਦਰ ਕਰਾ ਤੇ। ਅਤੇ ਅੱਜ ਆ ਸਾਂਭ ਲਓ ਫਿਰ ਪੰਜਾਬ ਨੂੰ ਹੁਣ ਹੁਣ ਸਾਂਭੋ। ਹੁਣ ਕੋਈ ਮੂਹਰੇ ਵੀ ਨਹੀਂ ਉੱਠਦਾ, ਹੁਣ ਕੋਈ ਲਲਕਾਰ ਵੀ ਨਹੀਂ ਦਿੰਦਾ ਵੀ ਆ ਜਾਓ। ਉਹ ਤਾਂ ਯਾਰ ਵਹੀਰਾਂ ਕੱਢ ਕੇ ਫਿਰ ਵੀ ਲੈ ਜਾਂਦਾ ਸੀ, ਉੱਧਰ ਨੂੰ ਉਹਨੇ ਲੈ ਜਾਣਾ ਸੀ, ਅੱਜ ਜਾ ਵੜਨਾ ਸੀ ਉੱਥੇ, ਬਹੁਤ ਇਕੱਠ ਹੋਰ ਹੋ ਜਾਣਾ ਸੀ, ਵੱਧ ਜਾਣਾ ਸੀ ਅੰਮ੍ਰਿਤਪਾਲ ਨੇ। ਉਦੋਂ ਤੁਸੀਂ ਜੇ ਕੋਈ ਬੰਦਾ ਉੱਠਦਾ ਉਹਦੀਆਂ ਲੱਤਾਂ ਖਿੱਚਣ ਲੱਗ ਜਾਂਦੇ ਆ। ਉਹਨਾਂ ਲੱਖੇ ਸਿਧਾਣੇ ਨੂੰ ਕਹੀ ਜਾਂਦੇ ਆਪਦੀਆਂ ਚੌਧਰਾਂ ਕਰਦਾ ਇਹ, ਇਹ ਫਲਾਨਾ ਕਰਦਾ, ਇਹ ਢੀਂਗੜਾ ਕਰਦਾ। ਯਾਰ ਚੌਧਰਾਂ ਜਿਹੜਾ ਬੰਦਾ ਆਪਾਂ ਨੂੰ ਜਗਾਈ ਜਾਂਦਾ ਯਾਰ, ਜਗਾਈ ਜਾਂਦਾ ਪੰਜਾਬ ਦੇ ਲਈ, ਇਹਨੂੰ ਹੁਣ ਸਾਰੀਆਂ ਗੱਲਾਂ ਦਾ ਲੱਖੇ ਨੂੰ ਪਤਾ, ਇਕੱਲੀ ਇਕੱਲੀ ਗੱਲ ਦਾ, ਪੰਜਾਬ 'ਚ ਕੋਈ ਕੀ ਕਰ ਰਿਹਾ। ਜੇ ਕੋਈ ਅਲਟੀਮੇਟਮ ਦਿੰਦਾ ਮਗਰ ਲੱਗਿਆ ਕਰੋ ਮੇਰੇ ਵੀਰ, ਜਾਇਆ ਕਰੋ ਨਾਲ ਯਾਰ, ਕੁਛ ਨਹੀਂ ਹੁੰਦਾ ਯਾਰ। ਜੇ ਨੌਜਵਾਨ ਨੌ ਅੱਗੇ ਆਪਣੇ ਸ਼ਹੀਦ ਭਗਤ ਸਿੰਘ ਵੀ ਸਰਾਭੇ ਹੋਣੀ, ਕਰਤਾਰ ਸਿੰਘ ਸਰਾਭੇ ਹੋਣੀ, ਊਧਮ ਸਿੰਘ ਹੋਣੀ, ਨੌਜਵਾਨ ਸੀ ਉਹ ਬਾਈ ਬਾਈ ਸਾਲ ਦੇ, ਜਿਨ੍ਹਾਂ ਨੇ ਉਦੋਂ ਲਾਣਾ ਚੱਕਿਆ ਸੀ। ਹੁਣ ਵੀ ਆਪਣੇ ਨੌਜਵਾਨ ਹੈਗੇ ਆ, ਇੰਨੇ ਲਲਕਾਰੇ ਮਾਰ ਕੇ ਮਰਵਾਉਣ ਦੀ ਖਾਤਰ ਨਾ ਉਹਨਾਂ ਨੂੰ ਹੋਸ਼ 'ਚ ਰੱਖਿਆ ਕਰੋ ਵੀ ਭਾਈ ਆਪਾਂ ਹੋਸ਼ ਤੋਂ ਵੀ ਕੰਮ ਲੈਣਾ, ਜੋਸ਼ ਤੋਂ ਵੀ ਲੈਣਾ, ਨਿਰਾ ਆਪਾਂ ਧੱਕਾ ਵੀ ਨਹੀਂ ਕਰਨਾ। ਪਹਿਲਾਂ ਦੇਖੋ ਵੀ ਆਪਣੇ ਆਗੂ ਕੀ ਕਰਦੇ ਆ, ਜੇ ਉਹਨਾਂ ਨੇ ਕੋਈ ਵਾਰ ਕਰਨ ਦੀ ਕੋਸ਼ਿਸ਼ ਕਰੀ ਫਿਰ ਆਪਣਾ ਹੱਕ ਹੈ। ਪਹਿਲਾਂ ਨੇ ਵੀ ਚੱਕ ਲਓ, ਚੱਕ ਲਓ, ਚੱਕ ਲਓ, ਇਕੱਠ ਕਰਕੇ ਅਤੇ ਟਕਰਾ ਕੇ ਮੁੜ ਕੇ ਬੰਦੇ ਮਰਵਾ ਕੇ ਹੋ ਜਾਣਾ ਪਾਸੇ। ਇਹ ਵੀ ਇੱਕ ਸਿਆਸਤ ਹੁੰਦੀ ਹੈ ਇਹਨਾਂ ਦੀ। ਇਹਨਾਂ ਨੇ ਆਪਾਂ ਨੂੰ ਘਟਾਉਣਾ ਪੰਜਾਬੀਆਂ ਨੂੰ ਕੋਈ ਨਾ ਕੋਈ ਖੇਡ ਕਰਕੇ। ਇਹ ਸੈਂਟਰ ਦੀ ਚਾਲ ਹੈ ਵੀ ਇਹਨਾਂ ਨੂੰ ਇਕੱਠੇ ਕਰ ਲਓ, ਹੁਣ ਭਈਏ ਛੱਡ ਦੇਣਗੇ ਉੱਥੇ ਨਿਰੇ, ਉੱਧਰੋਂ ਭਈਏ ਮਰ ਜਾਣਗੇ, ਉੱਧਰੋਂ ਆਪਣੇ ਪੰਜਾਬੀ ਹੋਣਗੇ ਅਤੇ ਜਿਹੜੇ ਉਤਲੇ ਬੈਠੇ ਉਹ ਤਮਾਸ਼ਾ ਦੇਖਣਗੇ ਬੈਠੇ, ਉਹ ਦੇਖਣਗੇ ਤਮਾਸ਼ਾ ਉਤਲੇ ਬਹਿ ਕੇ ਵੀ ਭਈਆਂ ਅਤੇ ਪੰਜਾਬੀਆਂ ਨੂੰ ਟਕਰਾ ਦਿਓ। ਟਕਰਾਉਣਾ ਇੱਕ ਦਿਨ ਹੈਗਾ ਹੀ ਹੈਗਾ, ਤਾਂ ਹੀ ਤਾਂ ਇਹ ਵਾੜੀ ਜਾਂਦੇ ਆ ਪੰਜਾਬ 'ਚ। ਇੱਕ ਦਿਨ ਭਈਆਂ ਨਾਲ ਟੱਕਰ ਲੱਗਣੀ ਲੱਗਣੀ ਹੈ, ਦੇਖ ਲਿਓ ਤੁਸੀਂ ਮੇਰੇ ਵੀਰ। ਆਊਗਾ ਸਮਾਂ ਕੋਈ, ਸਮਾਂ ਤਾਂ ਬਾਹਲਾ ਦੂਰ ਨਹੀਂ, ਨੇੜੇ ਹੀ ਆਈ ਜਾਂਦਾ। ਨੇੜੇ ਤੀਹ ਸੰਨ ਤਾਂ ਬਹੁਤ ਦੂਰ ਆ, ਤੋਂ ਤੀਹ ਤੋਂ ਪਹਿਲਾਂ ਪਹਿਲਾਂ ਹੀ ਬਹੁਤ ਕੰਮ ਹੋ ਜਾਣਾ। ਆਹ ਸਤਾਈ ਦੀਆਂ ਵੋਟਾਂ ਆਉਂਦੀਆਂ, ਸਤਾਈ ਦੀਆਂ ਜਿਹੜੀਆਂ ਮੂਹਰੇ ਵੋਟਾਂ ਆਉਂਦੀਆਂ ਨਾ, ਇਹਦੇ 'ਤੇ ਲੱਗਿਆ ਵਾ ਸਾਰਿਆਂ ਦਾ ਜ਼ੋਰ ਪੂਰਾ ਫੁੱਲ, ਕਿਉਂਕਿ ਆਪਣੀਆਂ ਵਿਧਾਨ ਸਭਾ ਦੀਆਂ ਵੋਟਾਂ ਸਤਾਈ 'ਚ। ਇਹਨਾਂ ਨੇ ਹਿੰਦੂਆਂ ਦਾ ਅਤੇ ਸਿੱਖਾਂ ਦਾ ਰੌਲਾ ਕੇਰਾਂ ਪਾਉਣਾ ਹੀ ਪਾਉਣਾ, ਫੇਰ ਲੱਗਣੀ ਆ ਟੱਕਰ।
ਇੱਕ ਫੈਕਟਰੀ ਨਹੀਂ, ਜਿੰਨੀਆਂ ਵੀ ਫੈਕਟਰੀਆਂ ਜਿੰਨਾ ਉਹਦਾ ਗੰਧਲਾ ਪਾਣੀ ਆ ਸਾਰਾ ਉਹ ਪੰਜਾਬ 'ਚ ਹੀ ਆ, ਕਿਤੇ ਬਾਹਰ ਨਹੀਂ ਗਿਆ। ਇਹਨੂੰ ਧਰਤੀ ਉੱਤੇ ਫਿਰ ਲੈਣ ਦਿਓ ਯਾਰ, ਕਿਤੇ ਪਾ ਦਿਓ, ਡਰੇਨ ਡਰੂਨ ਕਢਾ ਲਓ, ਉਹਦੇ 'ਚ ਪਾ ਦਿਓ, ਉੱਥੇ ਨੇੜੇ ਲਾਓ ਕਿਸੇ ਦੇ ਦੂਰ ਜਾ ਕੇ ਜੰਗਲ ਜੁੰਗਲ ਜਿਹਦੇ ਵਿੱਚ ਜਿੱਥੇ ਫੈਕਟਰੀ ਪਾਣੀ ਪੂਣੀ ਉੱਥੇ ਪਈ ਜਾਵੇ ਆਪੇ, ਛੱਪੜ ਬਣਾ ਦਿਓ ਦਾਲੇ ਦਾਲੇ ਟੋਏ ਪੱਟ ਕੇ, ਉੱਥੇ ਪੈ ਜੇ ਤੁਹਾਡਾ ਪਾਣੀ। ਧਰਤੀ 'ਚ ਜ਼ਰੂਰ ਪਾਉਣਾ ਯਾਰ, ਧਰਤੀ ਤੁਸੀਂ ਪਾੜ ਪਾੜ ਕੇ ਇਹੋ ਜਿਹੇ ਬੋਰ ਕਰ ਕਰਕੇ ਤੇ ਪਬਲਿਕ ਮਾਰਨੀ ਆ ਯਾਰ। ਨਿੱਕੇ ਨਿੱਕੇ ਬੱਚਿਆਂ ਨੂੰ ਕੈਂਸਰ ਹੋਇਆ ਪਿਆ, ਕਿਸੇ ਦੀਆਂ ਕਿਡਨੀਆਂ ਗਈਆਂ, ਕਿਸੇ ਦਾ ਲੀਵਰ ਗਿਆ। ਇਹਨਾਂ ਨੇ ਨਹੀਂ ਛੱਡਣਾ ਪੰਜਾਬ ਨੂੰ। ਕਿਸੇ ਨੇ ਲੀਵਰ ਨਾ ਮਾਰਨਾ, ਕਿਸੇ ਨੂੰ ਕਿਡਨੀਆਂ ਨਾ ਮਾਰਨਾ, ਕਿਸੇ ਨੂੰ ਉੱਤੋਂ ਮਾਰਨਾ, ਕਿਸੇ ਨੂੰ ਪਾਸੇ ਤੋਂ ਮਾਰਨਾ। ਮਾਰਨਾ ਪੰਜਾਬ ਹੀ ਹੈ। ਪੰਜਾਬ ਆਪਣਾ ਅੱਖਾਂ ਦੇ ਵਿੱਚ ਰੜਕਦਾ ਹੈ, ਆਪਣਾ ਪੰਜਾਬ ਅੱਖਾਂ ਦੇ ਵਿੱਚ ਰੜਕਦਾ ਹੈ। ਨਹੀਂ ਛੱਡਣਾ ਇਹਨਾਂ ਨੇ, ਬਹੁਤ ਦਾਲੇ ਹੋਏ ਵੇ ਆ ਇਹ। ਆਪਣਾ ਬੰਦਾ ਤਾਂ ਕੋਈ ਬੋਲ ਹੀ ਨਹੀਂ ਰਿਹਾ ਯਾਰ। ਜਿਹੜੇ ਵੱਡੇ ਤਕੜੇ ਬੰਦੇ, ਦੱਸੋ ਮੈਨੂੰ ਕਿਹੜਾ ਬੋਲਦਾ? ਕਿਸੇ ਨੇ ਦਿੱਤਾ ਸੰਦੇਸ਼ ਉੱਤੋਂ ਉੱਠ ਕੇ ਵੀ ਉੱਠੋ ਭਾਈ ਪੰਜਾਬੀ, ਉੱਥੇ ਚੱਲਣਾ ਆਪਾਂ? ਕਿੰਨੀਆਂ ਨਿਹੰਗਾਂ ਜਥੇਬੰਦੀਆਂ ਜੇ ਸਾਰੀਆਂ ਜਾ ਵੜਨ, ਇਹਨਾਂ ਦੀ ਕੀ ਹਾਤੀ ਆ, ਝਾਕ ਜਾਣ ਇਹ ਘੋੜੇ ਹਣਕਣ ਆਪਣੇ ਉੱਥੇ। ਇਹ ਥਾਂ ਘੋੜਿਆਂ ਤੋਂ ਲਓ ਕੰਮ ਹੁਣ। ਹਾਂ, ਤੁਸੀਂ ਇਕੱਲੇ ਉੱਥੇ ਜਾ ਕੇ ਅਨੰਦਪੁਰ ਸਾਹਿਬ ਹੋਲੇ ਮਹੱਲੇ 'ਤੇ ਹੈ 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 ਘੋੜਿਆਂ ਦੀ ਕਰਾਉਂਦੇ। ਅੱਜ ਉੱਠੋ ਪੰਜਾਬ ਦੇ ਉੱਤੇ। ਮਹਾਰਾਜ ਨੇ ਤਾਂ ਇਹ ਕੌਮ ਬਣਾਈ ਹੋਈ ਇਸੇ ਕੰਮ ਵਾਸਤੇ ਸੀ। ਜਿਹੜੇ ਜ਼ਿਮੀਂਦਾਰ ਸੀ ਉਹਨਾਂ ਨੂੰ ਕਹੋ ਕੰਮ ਕਰੋ, ਜਿਹੜੇ ਆਪਣੇ ਨਿਹੰਗ ਸਿੰਘ ਸੀ ਉੱਤੇ ਉਹ ਇਸੇ ਕੰਮ ਨੂੰ ਹੀ ਸੀ। ਇਹ ਫੌਜਾਂ ਸੀ ਗੁਰੂ ਕੀਆਂ, ਜਿੱਥੇ ਲੋੜ ਪਈ ਜ਼ੁਲਮ ਜ਼ਬਰ ਜ਼ੁਲਮ ਹੁੰਦਾ ਉੱਥੇ ਚੱਲੋ ਤੁਸੀਂ। ਇਹ ਜਿੱਥੇ ਜ਼ੁਲਮ ਜ਼ੁਲਮ ਹੁੰਦਾ ਉੱਥੇ ਪਿੱਛੇ ਹਟ ਜਾਂਦੇ ਆ, ਗੌਰਮੈਂਟ ਤੋਂ ਰਸਤਾ ਲਈ ਜਾਂਦੇ ਆ, ਗੌਰਮੈਂਟ ਇਹਨਾਂ ਨੂੰ ਸਾਂਭੀ ਜਾਂਦੀ ਹੈ, ਇਹ ਬੋਲਦੇ ਨਹੀਂ। ਕੀ ਹਾਤੀ ਆ ਕਿਸੇ ਦੀ ਯਾਰ ਜੇ ਕੋਈ ਐਂ ਬੋਲ ਜੇ ਪੰਜਾਬ ਨੂੰ? ਅਣਖ ਹੈਗੀ ਆ ਪੰਜਾਬ ਦੇ ਵਿੱਚ? ਬੇਸੰਸਰੋ ਤੁਸੀਂ, ਇੰਨੇ ਵੱਡੇ ਦਾਅਵੇ ਨਾ ਮਾਰਿਆ ਕਰੋ ਯਾਰ ਤੁਸੀਂ ਵੀ ਕਿਤੇ ਕਿਸੇ ਨੂੰ ਕੁਛ ਬੋਲੀ ਜਾਂਦੇ ਕਿਸੇ ਨੂੰ ਯਾਰ, ਜ਼ਬਾਨ ਨੂੰ ਥੋੜ੍ਹੀ ਜਿਹੀ ਲਗਾਮ ਰੱਖਿਆ ਕਰੋ ਮੇਰੇ ਵੀਰ। ਖੁਸਰੇ, ਇਹ ਦੱਸ ਕਿੱਧਰਲੀਆਂ ਗੱਲਾਂ ਯਾਰ, ਇਸ ਤਰ੍ਹਾਂ ਪੰਜਾਬੀ ਥੋੜ੍ਹਾ ਜਗਾਏ ਜਾਂਦੇ ਹੁੰਦੇ ਆ। ਪੰਜਾਬੀਆਂ ਨੂੰ ਤਾਂ ਢਾਡੀਆਂ ਦੀਆਂ ਬਾਰਾਂ ਲਾਓ, ਅਣਖ ਵਾਲੇ ਗੀਤ ਲਾ ਦਿਓ ਉਦੋਂ ਤਾਂ ਯਾਰ। ਬਹੁਤ ਗੀਤ ਆ ਇਹ, ਇਹਨਾਂ ਨੂੰ ਗਾਉਣ ਵਾਲਿਆਂ ਨੂੰ ਵੀ ਕਹੋ ਵੀ ਇਹੋ ਜਿਹੇ ਗੀਤ ਇਹੋ ਜਿਹੇ ਸਮੇਂ ਲੱਗੇ ਹੋਣ। ਤਿੰਨ ਤਰੀਕ ਜਿੱਦੇ ਆਉਣੀ ਆ ਉਹਦੇ ਦੇਖੀ ਪੰਜਾਬੀਆਂ ਦਾ ਖੂਨ ਖੌਲਦਾ। ਇਹ ਚੱਲਣ ਮੋਬਾਈਲਾਂ 'ਤੇ ਨਾਲ ਨਾਲ ਇਹ ਚੱਲੇ ਤਿੰਨ ਦਾ ਵੀ ਤਿੰਨ ਤਰੀਕ ਨੂੰ ਉੱਥੇ ਚੱਲਣਾ ਅਤੇ ਨਾਲ ਚੱਲੇ ਢਾਡੀ ਵਾਰ। ਸੂਬਾ ਲਲਕਾਰਦਾ ਸੀ ਨਾ ਬੱਚਿਆਂ ਨੂੰ, ਉਹੋ ਜਿਹੇ ਗੀਤ ਲਾਓ। ਜੇ ਜਿਹੜਾ ਖੂਨ ਆ ਨਾ ਸਿੱਖ ਕੌਮ ਦਾ, ਇਹ ਗਰਮੀ ਕਰਨ ਵਾਲਾ ਹੈ। ਸੰਤ ਭਿੰਡਰਾਂ ਵਾਲਿਆਂ ਵੇਲੇ ਸੰਤਾਂ ਨੇ ਇਹੋ ਜਿਹੇ ਤਾਨੇ ਨਹੀਂ ਸੀ ਮਾਰੇ। ਉਹਨਾਂ ਤਾਂ ਇਹੋ ਜਿਹੀਆਂ ਕਰਿਆ ਵੀ ਸਿੰਘੋ ਨਹੀਂ, ਤੁਸੀਂ ਮੇਰੇ ਭਰਾ ਬਣੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਆਪਦੀ ਅਣਖ ਨੂੰ ਸੋਚੋ ਵੀ ਅਸੀਂ ਕਿਹਦੇ ਪੁੱਤ ਹਾਂ।
ਇਹੋ ਜਿਹੀਆਂ ਗੱਲਾਂ ਕਰ ਕਰਕੇ ਸੰਤਾਂ ਨੇ ਜਗਾਇਆ ਸੀ। ਇਹ ਨਹੀਂ ਸੀਗਾ ਤੁਸੀਂ ਖੁਸਰੇ ਬਣ ਗਏ, ਤੁਸੀਂ ਫਲਾਨਾ ਬਣ ਗਏ, ਤੁਸੀਂ ਧੀੜਾ ਬਣ ਗਏ। ਮੈਂ ਸਾਂਭੂ, ਸੰਤ ਕਹਿੰਦੇ ਹੁੰਦੇ ਸਾਡੇ ਕੋਲੇ ਆ ਜਾਓ, ਆਹ ਕੰਮ ਕਰਕੇ ਮੈਂ ਸਾਂਭੂਗਾ ਤੁਹਾਨੂੰ। ਐ ਸੀ ਸਾਧ ਸੰਗਤ, ਇਹੋ ਜਿਹੀਆਂ ਗੱਲਾਂ ਇਹ ਸੋਚਣ ਵਾਲੀਆਂ, ਬਾਹਲੇ ਵੱਡੇ ਵੱਡੇ ਲਲਕਾਰੇ ਨਾ ਮਾਰਿਆ ਕਰੋ। ਕੋਈ ਨਹੀਂ, ਪੰਜਾਬੀ ਇਹੋ ਜਿਹੇ ਆਪਣੇ ਮਰੇ ਨਹੀਂ ਹਲੇ, ਜਿਉਂਦੇ ਆ, ਕਰ ਦੇਣਗੇ। ਅੱਗੇ ਮੋਦੀ ਦੇ ਆ ਅੱਖ ਚੱਕ ਪਾ ਕੇ ਗੱਲ ਕਰਕੇ ਆ, ਮੋਦੀ ਝੁਕਾਇਆ ਇਹਨਾਂ ਨੇ, ਕੋਈ ਨਹੀਂ ਇਹ ਵੀ ਝੁਕ ਜਾਣਗੇ। ਬੇਸੰਸ ਰਹਿ ਤੂੰ ਗ੍ਰੰਥ ਆਉਣ ਦੇ ਤਿੰਨ ਤਰੀਕ। ਥੋੜ੍ਹੇ ਜਿਹੇ ਧਰਤੀ 'ਤੇ ਪੈਰ ਰੱਖ ਕੇ ਬੋਲਿਆ ਕਰੋ ਮੇਰੇ ਵੀਰ। ਯਾਰ ਖੁਸਰੇ ਤੁਸੀਂ ਜਨਾਨੇ ਬਣ ਗਏ, ਤੁਹਾਡੇ 'ਚ ਖੂਨ ਨਹੀਂ ਗੁਰੂ ਗੋਬਿੰਦ ਸਿੰਘ ਜੀ ਦਾ। ਕਿੱਧਰ ਗਿਆ ਖੂਨ? ਕਿਤੇ ਨਹੀਂ ਗਿਆ, ਪੰਜਾਬ ਦੇ ਵਿੱਚ ਹੀ ਹੈ। ਇਹ ਯੋਧੇ ਦੇਖਦੇ ਪਤਾ ਉਦੋਂ ਹੀ ਲੱਗਣਾ ਜਦੋਂ ਖੰਡਾ ਖੜਕ ਗਿਆ। ਇਹਦੇ ਵਿੱਚ ਵੀ ਬਹਾਦਰੀ ਦੀਆਂ, ਜਿਹਨੇ ਬਹਾਦਰੀ ਲੈਣੀ ਆ ਮਹਾਰਾਜ ਨੇ ਉਸੇ ਨੂੰ ਹੀ ਦੇਣੀ ਹੈ। ਸਾਰੇ ਰੋਟੀ ਖਾਂਦੇ ਆ ਪੰਜਾਬ ਦੇ ਵਿੱਚ। ਜਦੋਂ ਕੋਈ ਆਪਾਂ ਨੂੰ ਪੰਜਾਬ ਦੀ ਉਜਾੜਨ ਦੀ ਕੋਈ ਗੱਲ ਕਰੂਗਾ, ਨਹੀਂ ਉੱਜੜਨ ਦਿੰਦੇ ਪੰਜਾਬੀ ਆਪਣੇ। ਕੋਈ ਨਹੀਂ ਇਹੋ ਜਿਹੀਆਂ ਗੱਲਾਂ ਯਾਰ, ਜਦ ਜ- ਜ਼ਬਰ ਜ਼ੁਲਮ ਤਾਂ ਹੁੰਦੇ ਹੀ ਹੁੰਦੇ ਆ, ਫੇਰ ਹੀ ਪੰਜਾਬੀ ਨੇ ਉੱਠਣਾ। ਜੇ ਕੋਈ ਜ਼ੁਲਮ ਕਰੂ ਤਾਂ ਫੇਰ ਹੀ ਉੱਠੂ। ਬੇਸੰਸ ਰਹੋ ਤੁਸੀਂ, ਕੋਈ ਨਹੀਂ, ਘਬਰਾਓ ਨਾ, ਸਭ ਕੁਛ ਹੋ ਜਾਣਾ, ਰੋਕਥਾਮ ਵੀ ਹੋ ਜਾਣੀ ਹੈ। ਜ਼ੋਰ ਲੱਗੂਗਾ ਪੰਜਾਬੀਆਂ ਦਾ, ਕੋਈ ਨਹੀਂ ਥੋੜ੍ਹਾ ਜਿਹਾ। ਇਹ ਮਹਾਰਾਜ ਪਰਖ ਦੀ ਘੜੀ ਲੈਂਦਾ ਹੀ ਹੁੰਦਾ, ਪਰਖ ਹੁੰਦੀ ਆ ਥੋੜ੍ਹੇ ਜਿਹੇ ਚਿਰ ਬਾਅਦ, ਕੱਚੇ ਪਿੱਲੇ ਵੀ ਕੱਢਣੇ ਹੁੰਦੇ ਆ ਵਿੱਚੋਂ। ਬਹੁਤ ਆਪਣੇ ਵਿੱਚ ਹਲੇ ਊਂ ਕੱਚੇ ਪਿੱਲੇ ਤੁਰੇ ਬਹੁਤ ਫਿਰਦੇ ਆ, ਜਿਹੜੇ ਕਿ ਦੋਹੀਂ ਪਾਸੇ ਗੱਲਾਂ ਕਰਦੇ ਆ। ਕਿਤੇ ਨਹੀਂ ਗਿਆ ਪੰਜਾਬ ਆਪਣਾ, ਇੱਥੇ ਹੀ ਆ ਹਲੇ। ਕੋਈ ਨਹੀਂ, ਜੇ ਆਪਣੇ ਬੱਚੇ ਬਾਹਰ ਚਲੇ ਗਏ, ਜਦੋਂ ਉਹਨੂੰ ਪਤਾ ਲੱਗ ਗਿਆ ਮੁੜਨਗੇ, ਮੁੜਨਗੇ ਜ਼ਰੂਰ, ਇੱਧਰ ਆਉਣਗੇ ਲਾਜ਼ਮੀ। ਇਹ ਕਿਹੜੀ ਗੱਲ ਆ ਨਾ ਆਉਣ, ਆਉਣਗੇ। ਆਪਾਂ ਥੋੜ੍ਹਾ ਜਿਹਾ ਬਸ ਠੀਕ ਰਹੀਏ, ਕੋਈ ਗੱਲ ਨਹੀਂ, ਸਾਰੇ ਨਾਲ ਹੀ ਆ। ਤਿੰਨ ਤਰੀਕ ਨੂੰ ਚੱਲਾਂਗੇ। ਸਾਰਿਆਂ ਨੂੰ ਮੈਂ ਇਹੀ ਗੱਲ ਕਰਾਂ ਵੀਰੋ, ਆਪਣੇ ਧਰਮ ਨੂੰ ਪਛਾਣੋ, ਆਪਣੀ ਅਣਖ ਨੂੰ ਪਛਾਣੋ ਬਸ। ਜੇ ਕੋਈ ਬੰਦਾ ਆਪਾਂ ਨੂੰ ਗਲਤ ਕਾਰਵਾਈ, ਉਹ ਬੋਰ 'ਚ ਪਾਣੀ ਪਾਉਂਦੇ, ਆਪਣਾ ਹੱਕ ਆ ਰੋਕਣਾ। ਇਹ ਨਹੀਂ ਵੀ ਅੱਜ ਆਪਾਂ ਬੰਦੇ ਮਰਵਾ ਲਈਏ ਜੇ ਕੋਲੇ ਬਹਿ ਕੇ ਵੀ ਪਾਈ ਚੱਲੋ। ਜੇ ਅੱਜ ਇਸ ਤਰ੍ਹਾਂ ਹੋ ਗਈ, ਕੱਲ੍ਹ ਨੂੰ ਹੋਰ ਫੈਕਟਰੀ ਲਾ ਦੇਣਗੇ, ਫਿਰ ਹੋਰ ਲਾ ਦੇਣਗੇ। ਜੇ ਆਪਾਂ ਇੱਕ ਅੱਧੀ ਨੂੰ ਰੋਕਾਂਗੇ ਕਰਾਂਗੇ, ਫਿਰ ਇਹ ਰੁਕ ਇਹ ਰੁਕਣਗੇ ਨਹੀਂ, ਇਹਨਾਂ ਨੇ ਹਟਣਾ ਨਹੀਂ। ਪੰਜਾਬ ਦੀਆਂ ਪੈਲੀਆਂ 'ਤੇ ਇਹਨਾਂ ਦੀ ਅੱਖ ਆ ਬਹੁਤ ਵੀ ਇਹ ਜ਼ਮੀਨਾਂ ਕਿਵੇਂ ਨਾ ਕਿਵੇਂ ਲੈ ਲਈਏ।
ਹਾਂ ਹਾਂ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।